ਕੇ ਖੀਰੀ ਦਾ ਭਾਈ ਸਾਹਿਬ ਨੇ ਐਲਾਨ ਕੀਤਾ ਹੈ 30 ਤਰੀਕ ਦਾ। ਮੈਂ ਵੀ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਪੰਜਾਬ ਦੇ ਵਾਸੀ
ਦੇ ਵਿੱਚ ਨਹੀਂ ਹੈਗਾ। ਇਸ ਕਰਕੇ ਭਾਈ ਸਾਹਿਬ ਨੇ ਅੱਜ ਉਹ ਜਿਹੜਾ ਐਲਾਨ ਕਰਤਾ ਭਾਈ ਸਾਹਿਬ ਨੇ ਵੀ ਗੋਲੂ ਕੇ ਮੋੜ ਤੋਂ ਜਿਹੜਾ 11 ਵਜੇ ਉੱਥੇ ਰੋਡ ਜਿਹੜਾ ਜੀਟੀ ਰੋਡ ਜਿਹੜਾ ਜਾਮ ਕੀਤਾ ਜਾਊਗਾ ਤੇ ਅਸੀਂ ਪੂਰਾ ਸਮਰਥਨ ਕਰਦੇ ਹਾਂ ਭਾਈ ਸਾਹਿਬ ਦਾ।
ਕੋਈ ਉੱਤੇ ਕਾਰਵਾਈ ਨਹੀਂ ਹੋਈ। ਸੋ ਅੱਜ ਅਸੀਂ ਗੁਰਦੁਆਰਾ ਸਾਹਿਬ 'ਚ ਖੜ ਕੇ ਐਲਾਨ ਕਰਦੇ ਹਾਂ, ਪਰਸੋਂ 30 ਤਰੀਕ ਨੂੰ, 30 ਅਕਤੂਬਰ ਨੂੰ ਅਸੀਂ ਜਿਹੜਾ ਗੋਲੂ ਕਾ ਮੋੜ ਹੈ ਉਹ ਸਾਰਾ ਅਸੀਂ ਹਾਈਵੇ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੈ, ਪਖੰਡ ਭਜਾਓ ਪੰਜਾਬ ਬਚਾਓ ਦੀ ਜਿਹੜੀ ਮੁਹਿੰਮ ਫਰੀਦਕੋਟ ਤੋਂ ਚੱਲੀ ਹੋਈ ਹੈ। ਸੋ ਥੋੜੇ ਜਿਹੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਜਿਹੜੇ ਪਖੰਡੀ ਬਾਬੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੂੰ ਨੰਗਿਆਂ ਕੀਤਾ ਹੈ, ਉਹਨਾਂ ਦੇ ਪਰਦੇ ਫਾਸ਼ ਕੀਤੇ ਨੇ ਔਰ ਜਿਸ ਆਧਾਰ ਤੇ ਸਿੱਖ ਸੰਗਤਾਂ ਜਾਗਰੂਕ ਹੋ ਰਹੀਆਂ ਨੇ ਔਰ ਸੁਚੇਤ ਹੋ ਰਹੀਆਂ ਨੇ। ਤੋਂ ਪਿਛਲੇ ਦਿਨੀ ਚੱਲਦੀ ਮੁਹਿੰਮ ਦੇ ਵਿੱਚ ਇੱਕ ਬੀਬੀ ਨਵੀਤ ਕੌਰ, ਨਵਨੀਤ ਕੌਰ ਹੈ ਖਣੀ ਨਵੀਤ ਕੌਰ ਉਹਦਾ ਨਾਮ, ਛਾਂਗੇ ਪਿੰਡ ਤੋਂ, ਉਹਨੇ ਸਾਡੀ ਮੁਹਿੰਮ ਦੇ ਖਿਲਾਫ ਜਾਂ ਪੰਥ ਦੇ ਖਿਲਾਫ ਜਾਂ ਕੁਝ ਮੇਰੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਜਿਹੜੀ ਵਰਤੀ ਸੀ। ਉਹ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਸੀ। ਸੋ ਉਹਨੇ ਮੀਟਿੰਗ ਲਈ ਟਾਈਮ ਦਿੱਤਾ, ਸਵਾਲ ਜਵਾਬ ਲਈ ਟਾਈਮ ਦਿੱਤਾ, ਪਰ ਜਦੋਂ ਅਸੀਂ ਸਵਾਲ ਜਵਾਬ ਕਰਨ ਵਾਸਤੇ ਉਹਦੇ ਕੋਲੇ ਜਾਣ ਲੱਗੇ ਤੇ ਉਹਨੇ ਮਤਲਬ ਆਪਦਾ ਗੈਂਗ ਜਿਹੜਾ ਪੂਰਾ ਇਕੱਠਾ ਕਰ ਲਿਆ। ਸੋ ਪ੍ਰਸ਼ਾਸਨ ਨੇ ਇੱਥੇ ਬਹਿ ਕੇ ਆਹਮੋ ਸਾਹਮਣੇ ਸਵਾਲ ਜਵਾਬ ਕਰਾਏ, ਜਿਹਦੇ ਵਿੱਚ ਉਹਨੇ ਹਰ ਪਾਸੋਂ ਮਾਫੀਨਾਮਾ ਲਿਆ, ਪਰ ਅਖੀਰ ਵਿੱਚ ਜਥੇਬੰਦੀਆਂ ਨੇ ਚਲੋ ਫੈਸਲਾ ਕੀਤਾ। ਭਾਈ ਲਖਵੀਰ ਸਿੰਘ ਜੀ ਮਹਾਲਮ ਸਾਰੇ ਹੀ ਉੱਥੇ ਜਥੇਬੰਦੀਆਂ ਦੇ ਆਗੂ ਸੀਗੇ। ਉਹਦੇ ਵਿੱਚ ਫੈਸਲਾ ਹੋਇਆ ਵੀ ਭਾਈ ਜਿਵੇਂ ਇੱਥੇ ਅੱਜ ਮਾਫੀਨਾਮਾ ਹੋਇਆ ਵੀ ਇਸੇ ਤਰੀਕੇ ਨਾਲ ਤੂੰ ਇੱਕ ਲਾਈਵ ਜਿਹੜੀ ਮਾਫੀ ਮੰਗ ਲੈ, ਪਰ ਉਹਨੇ ਸਾਫ਼ ਜਵਾਬ ਦੇ ਦਿੱਤਾ। ਤੋ ਇਸ ਕਰਕੇ ਉਹਦੇ ਖਿਲਾਫ ਜਿਹੜੀ ਜਥੇਬੰਦੀ ਵੱਲੋਂ ਔਰ ਮੇਰੇ ਵੱਲੋਂ ਇੱਕ ਜਿਹੜੀ ਦਰਖਾਸਤ ਦਿੱਤੀ ਗਈ ਸੀ ਐਸਪੀਡੀ ਸਾਹਿਬ ਨੂੰ, ਉਹ ਉਹਦੇ ਤੇ ਕਾਰਵਾਈ ਦੀ ਮੰਗ ਕੀਤੀ ਗਈ ਸੀ। ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਸੀ ਵੀ ਕਾਰਵਾਈ 2 ਦਿਨਾਂ ਦੇ ਵਿੱਚ ਹੋ ਜਾਏਗੀ, ਪਰ ਅੱਜ ਲਗਭਗ ਹਫ਼ਤਾ ਹੋ ਗਿਆ ਵੀ ਅਜੇ ਤੱਕ ਕੋਈ ਉੱਤੇ ਕਾਰਵਾਈ ਨਹੀਂ ਹੋਈ। ਸੋ ਅੱਜ ਅਸੀਂ ਗੁਰਦੁਆਰਾ ਸਾਹਿਬ 'ਚ ਖੜ ਕੇ ਐਲਾਨ ਕਰਦੇ ਹਾਂ, ਪਰਸੋਂ 30 ਤਰੀਕ ਨੂੰ, 30 ਅਕਤੂਬਰ ਨੂੰ ਅਸੀਂ ਜਿਹੜਾ ਗੋਲੂ ਕਾ ਮੋੜ ਹੈ ਉਹ ਸਾਰਾ ਅਸੀਂ ਹਾਈਵੇ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਸੋ ਜੇ ਉਹਦੇ ਤੇ ਬਣਦੀ ਕਾਰਵਾਈ ਨਹੀਂ ਹੁੰਦੀ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀਆਂ,
11 ਵਜੇ ਟਾਈਮ ਦੇ ਦਿਓ, 11।
ਸਿੱਖ ਸਟੂਡੈਂਟ ਫੈਡਰੇਸ਼ਨ ਦੇ ਅਹੁਦੇਦਾਰ ਔਰ ਅੰਤਰਰਾਸ਼ਟਰੀ ਜੱਟ ਸਿੱਖ ਸਮਾਜ ਦੇ ਪ੍ਰੈਜ਼ੀਡੈਂਟ ਔਰ ਸਰਪੰਚਾਂ ਦੀ ਯੂਨੀਅਨ ਦੇ ਪ੍ਰਧਾਨ ਸਾਰੇ ਆਏ ਨੇ।
ਸੋ ਸਾਰਿਆਂ ਵੱਲੋਂ ਹੀ ਜਿਹੜਾ ਐਲਾਨ ਹੈ ਵੀ ਅਸੀਂ ਪਰਸੋਂ 11 ਵਜੇ ਗੋਲੂ ਕਾ ਮੋੜ ਉੱਥੇ ਇੱਕ ਹਾਈਵੇ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਜੇਕਰ ਇਹ ਬੀਬੀ ਤੇ ਪਰਚਾ ਨਹੀਂ ਹੁੰਦਾ ਤਾਂ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਰੀਆਂ ਸਿੱਖ ਜਥੇਬੰਦੀਆਂ ਪਰਸੋਂ 30 ਅਕਤੂਬਰ ਨੂੰ 11 ਵਜੇ ਗੋਲੂ ਕਾ ਮੋੜ ਗੁਰੂ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਦੇਖ ਰਹੇ ਹਾਂ ਆਪਣਾ TV 13 YouTube channel.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਤਹਿਤ ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਪਖੰਡੀਆਂ ਦੇ ਖਿਲਾਫ ਪਰਦੇਫਾਸ਼ ਕਰ ਰਿਹਾ ਹੈ ਤੇ ਕੁਝ ਪਖੰਡੀਆਂ ਨੂੰ ਗੱਲ ਹਜਮ ਨਹੀਂ ਹੋ ਰਹੀ, ਉਹ ਵੱਖੋ ਵੱਖ ਬਿਆਨ ਦੇ ਰਹੀ। ਇੱਕ ਬੀਬੀ ਆ ਇਧਰ ਪਿੰਡ ਛਾਂਗੇ ਦੀ, ਉਹ ਬੜੇ ਦਿਨਾਂ ਤੋਂ ਚੈਨਲਾਂ ਤੇ ਬੜੀ ਮੰਦੀ ਸ਼ਰਾਬੀ ਬੋਲ ਰਹੀ ਸੀ। ਜਦੋਂ ਸਾਹਮਣੇ ਆਈ, ਇੱਕ ਵੀ ਗੱਲ ਦਾ ਜਵਾਬ ਦੀ ਗੱਲ ਸਾਰੀਆਂ ਝੂਠੀਆਂ ਹੋਈਆਂ ਤੇ ਐਸਪੀਡੀ ਸਾਹਿਬ ਦੇ ਸਾਹਮਣੇ, ਡੀਐਸਪੀ ਸਾਹਿਬ ਦੇ ਸਾਰੀਆਂ ਗੱਲਾਂ ਕਰੀਆਂ, ਉਹਨੇ ਐਲੀਗੇਸ਼ਨ ਲਾਏ, ਸਾਰੇ ਉਹਦੇ ਝੂਠੇ ਨਿਕਲੇ ਆ। ਫਿਰ ਅਸੀਂ ਕਿਹਾ ਸੀ ਪਰਚਾ ਦਰਜ ਕਰ ਦਿਓ। ਸਾਡੇ ਤੋਂ ਪ੍ਰਸ਼ਾਸਨ ਨੇ ਐਪਲੀਕੇਸ਼ਨਾਂ ਲੈ ਲਈਆਂ ਸੀ ਦੋ, ਇੱਕ ਤਾਂ ਸਾਰੇ ਜਥੇਬੰਦੀਆਂ ਵੱਲੋਂ, ਇੱਕ ਇਕੱਲੇ ਭਾਈ ਸਾਹਿਬ ਵੱਲੋਂ ਹੀ। ਅੱਜ ਤਕਰੀਬਨ 8-10 ਦਿਨ ਹੋ ਗਏ ਆ, ਉਹ ਪਰਚਾ ਦਰਜ ਨਹੀਂ ਹੋਇਆ। 4-5 ਵਾਰੀ ਮੇਰੇ ਕੋਲ ਭਾਈ ਸਾਹਿਬ ਉੱਥੋਂ ਆ ਗਏ ਨੇ, 4-5 ਵਾਰੀ ਮੈਂ ਪ੍ਰਸ਼ਾਸਨ ਨੂੰ ਮਿਲਿਆ ਏ। ਫਿਰ ਹੁਣ ਹਾਰ ਕੇ ਅਖੀਰੀ ਨਾ ਭਾਈ ਸਾਹਿਬ ਨੇ ਐਲਾਨ ਕੀਤਾ ਹੈ 30 ਤਰੀਕ ਦਾ। ਮੈਂ ਵੀ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਪੰਜਾਬ ਦੇ ਵਾਸੀਆਂ ਨੂੰ, ਚਾਹੇ ਕਿਸਾਨ ਜਥੇਬੰਦੀਆਂ ਨੂੰ, ਕੋਈ ਵੀ ਜਥੇਬੰਦੀਆਂ ਨੇ, ਜਿਹੜੇ ਪੰਜਾਬ ਦੇ ਲੋਕਾਂ ਨੂੰ ਲੁੱਟ ਖਸੁੱਟ ਕਰ ਰਹੇ ਆ, ਤਾਂਤਰਿਕ ਬਾਬੇ ਨੂੰ 25-25 ਲੱਖ ਰੁਪਏ ਦੀ ਇੱਕ ਬੰਦੇ ਨਾਲ ਠੱਗੀ ਵੱਜ ਰਹੀ ਆ। 25 ਲੱਖ ਦਾ ਨਾ ਕੱਲ੍ਹ ਹੀ ਫੜਿਆ ਇੱਕ ਬਾਬਾ, 25 ਲੱਖ ਰੁਪਏ ਠੱਗੀ ਮਾਰੀ ਸੀ ਉਹਨੇ। ਤੇ ਉਹਦੇ ਸਬੰਧ ਵਿੱਚ ਉਹ ਬੀਬੀ ਦੇ ਪਰਚਾ ਦਰਜ ਕਰਾਉਣ ਲਈ, ਹੋਰ ਕਿਹੜੇ ਤਾਂਤਰਿਕ ਬਾਬੇ ਬਾਕੀਆਂ ਤੇ ਕਾਰਵਾਈ ਕਰਾਉਣ ਲਈ ਅਸੀਂ 30 ਤਰੀਕ ਦਿਨ ਵੀਰਵਾਰ ਗੋਲੂ ਕੇ ਮੋੜ ਤੇ ਠੀਕ 11:30 ਵਜੇ ਦੇ ਕਰੀਬ ਹੀ ਉੱਥੇ ਇਕੱਠੇ ਹੋਵਾਂਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਭਾਈ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਪਖੰਡ ਦੇ ਖਿਲਾਫ ਆਪਾਂ ਪਖੰਡ ਨੂੰ ਭਜਾ ਕੇ ਪੰਜਾਬ ਨੂੰ ਬਚਾਈਏ। ਇੰਨੀਆਂ ਕੁ ਬੇਨਤੀਆਂ ਭਾਈ ਸਾਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਜੀਤ ਸਿੰਘ ਸੰਧੂ, ਸੇਵਾਦਾਰ, ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ। ਭਾਈ ਸਾਹਿਬ ਨੇ ਜਿਹੜਾ 30 ਤਰੀਕ ਦਾ ਜਿਹੜਾ ਐਲਾਨ ਕੀਤਾ, ਅਸੀਂ ਆਪਣੀ ਜਥੇਬੰਦੀ ਵੱਲੋਂ ਇਹਨਾਂ ਦਾ ਪੂਰਨ ਸਮਰਥਨ ਕਰਦੇ ਹਾਂ। ਔਰ ਮੈਂ ਖਾਸ ਤੌਰ ਤੇ ਬੇਨਤੀ ਕਰਨੀ ਚਾਹੁੰਦਾ ਕਿ ਚੱਲ ਕੀ ਰਿਹਾ, ਕੋਈ ਬੰਦਾ ਉੱਠਦਾ ਮੋਬਾਈਲ ਤੇ ਵੀਡੀਓ ਬਣਾਉਂਦਾ, ਉਹ ਸਿੱਖਾਂ ਦੇ ਖਿਲਾਫ ਜੋ ਮਰਜ਼ੀ ਬੋਲੀ ਜਾਂਦਾ, ਜੋ ਮਰਜ਼ੀ ਕਰੀ ਜਾਂਦਾ, ਥਾਂ ਥਾਂ ਤੇ ਬੇਅਦਬੀਆਂ ਹੋਈ ਜਾਂਦੀਆਂ। ਔਰ ਬੜਾ ਮਾੜਾ ਜਿਹੜੇ ਉਹ ਵੀਡੀਓਜ਼ ਦੇਖੀਆਂ, ਉਹ ਬੜਾ ਉਹਦੇ ਵਿੱਚ ਮਾੜੇ ਪੰਥ ਪ੍ਰਤੀ ਵੀ ਸ਼ਬਦ ਬੋਲੇ ਗਏ ਆ। ਉਹਦੇ ਵਾਸਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੂੰ ਵੀ ਜਥੇਬੰਦੀਆਂ ਸਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਾਰੇ ਮਿਲਣ ਜਾ ਰਹੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਤੇ ਬੜੀ ਸਟਰੋਂਗ ਜਿਹੜੀ ਹੈਗੀ ਹੈ ਇੱਕ ਮੂਵਮੈਂਟ ਕ੍ਰੀਏਟ ਕੀਤੀ ਜਾਊਗੀ। ਔਰ ਜੇ ਉਹ ਮਤਲਬ ਜੋ ਉਹਨਾਂ ਨੇ ਪੰਥ ਪ੍ਰਤੀ ਸ਼ਬਦ ਬੋਲੇ ਆ, ਜੋ ਭਾਈ ਸਾਹਿਬ ਪ੍ਰਤੀ ਸ਼ਬਦ ਬੋਲੇ ਆ, ਜੇ ਉਹ ਮਾਫੀ ਨਹੀਂ ਮੰਗਦੇ ਤੇ ਜੋ ਭਾਈ ਸਾਹਿਬ ਨੇ ਜੋ ਪ੍ਰੋਗਰਾਮ ਦਿੱਤਾ ਹੈ, ਸਮੂਹ ਜਥੇਬੰਦੀਆਂ ਉਹਨਾਂ ਦਾ ਭਾਈ ਸਾਹਿਬ ਦੀ ਹਮਾਇਤ ਕਰਨਗੀਆਂ। ਔਰ ਮੈਂ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿੰਨੇ ਸਿੱਖੀ ਨੂੰ ਪਿਆਰ ਕਰਨ ਵਾਲੇ ਆ, ਸਿੱਖ ਧਰਮ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਮੈਂ ਪੁਰਜ਼ੋਰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ 28 ਤਰੀਕ ਨੂੰ ਭਾਈ, 30 ਤਰੀਕ ਨੂੰ ਭਾਈ ਸਾਹਿਬ ਦੇ ਸੱਦੇ ਤੇ ਉੱਥੇ ਗੋਲੂ ਕੇ ਮੋੜ ਉੱਥੇ ਜ਼ਰੂਰ ਪਹੁੰਚੋ।
30 ਤਰੀਕ ਗੋਲੂ ਕੰਮ
ਔਰ ਇਹ ਜਿਹੜਾ ਪ੍ਰੋਗਰਾਮ ਹੈ ਭਾਈ ਸਾਹਿਬ, ਇਹਦੇ ਵਿੱਚ ਟਾਈਮ ਵੀ ਮੈਂਸ਼ਨ ਕਰ ਦਿਓ ਵੀ ਕਿੰਨੇ ਤੋਂ ਕਿੰਨੇ ਵਜੇ, ਕਿੰਨੇ ਤੋਂ 11 ਤੋਂ ਲੈ ਕੇ ਕਿੰਨੇ ਵਜੇ ਤੱਕ ਹੋਊਗਾ?
11 ਵਜੇ ਤੱਕ, 11 ਤੋਂ ਅਣਮਿੱਥੇ ਸਮੇਂ ਲਈ ਹੈ ਜੀ।
ਬਸ ਠੀਕ ਹੈ, ਠੀਕ ਹੈ ਜੀ।
ਜੇਕਰ ਨਹੀਂ ਕਾਰਵਾਈ ਹੁੰਦੀ, ਅਣਮਿੱਥੇ ਸਮੇਂ ਲਈ।
ਜੇ ਕਾਰਵਾਈ ਨਹੀਂ ਹੁੰਦੀ ਤੇ ਅਣਮਿੱਥੇ ਸਮੇਂ ਵਾਸਤੇ ਜਿਹੜਾ ਇਹ ਪ੍ਰੋਗਰਾਮ ਹੋਊਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਮੂਹ ਸਿੱਖ ਜਥੇਬੰਦੀਆਂ, ਮਾਈ ਭਾਈ ਆਪੋ ਆਪਣਾ ਫਰਜ਼ ਸਮਝਦੇ ਹੋਏ ਆਪਾਂ ਭਾਈ ਸਾਹਿਬ ਵਾਸਤੇ, ਆਪਣੇ ਪੰਥ ਵਾਸਤੇ ਉੱਥੇ ਜ਼ਰੂਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰਸ ਸਿੰਘ ਸੰਧੂ, ਸਰਪੰਚ ਯੂਨੀਅਨ, ਜੋ ਕਿ ਜਿਹੜਾ ਭਾਈ ਮਨਪ੍ਰੀਤ ਸਿੰਘ ਨੇ ਐਲਾਨ ਕੀਤਾ 30 ਤਰੀਕ ਦਾ ਗੋਲੂ ਕੇ ਮੋੜ ਦਾ, ਅਸੀਂ ਆਪਦੀ ਯੂਨੀਅਨ ਵੱਲੋਂ ਭਾਈ ਸਾਹਿਬ ਦਾ ਪੂਰਾ ਸਮਰਥਨ ਕਰਦੇ ਹਾਂ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਿੱਖ ਧਰਮ ਨੂੰ ਜਿਹੜਾ ਕੋਈ ਉੱਠਦਾ ਅੱਜ ਕੱਲ, ਉਹ ਸਿੱਖ ਧਰਮ ਬਾਰੇ ਜਿਹੜਾ ਮਾੜਾ ਚੰਗਾ ਬੋਲਦਾ, ਭਾਈ ਸਾਹਿਬ ਨੂੰ ਵੀ ਉਹ ਮਾੜਾ ਚੰਗਾ ਬੋਲੇ ਨੇ। ਇਸ ਕਰਕੇ ਉਹ ਕਰੜੀ ਤੋਂ ਕਰੜੀ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਵੇਖੋ ਜਿਹੜਾ ਪ੍ਰਸ਼ਾਸਨ ਹੈ ਉਹ ਟਾਲ ਮਟੋਲ ਕਰ ਰਿਹਾ ਹੈ।
ਪੰਥ ਨੂੰ ਪੰਥ ਪ੍ਰਤੀ ਵੀ ਬੋਲੋ।
ਭਾਈ ਸਾਹਿਬ ਨੇ ਦੋ ਤਿੰਨ ਵਾਰੀ ਆ ਕੇ ਇੱਥੇ ਆ ਕੇ ਮਿਲੇ ਨੇ ਪ੍ਰਸ਼ਾਸਨ ਨੂੰ, ਪਰ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰਨ ਦੇ ਮੂਡ ਦੇ ਵਿੱਚ ਨਹੀਂ ਹੈਗਾ। ਇਸ ਕਰਕੇ ਭਾਈ ਸਾਹਿਬ ਨੇ ਅੱਜ ਉਹ ਜਿਹੜਾ ਐਲਾਨ ਕਰਤਾ ਭਾਈ ਸਾਹਿਬ ਨੇ ਵੀ ਗੋਲੂ ਕੇ ਮੋੜ ਤੋਂ ਜਿਹੜਾ 11 ਵਜੇ ਉੱਥੇ ਰੋਡ ਜਿਹੜਾ ਜੀਟੀ ਰੋਡ ਜਿਹੜਾ ਜਾਮ ਕੀਤਾ ਜਾਊਗਾ, ਤੇ ਅਸੀਂ ਪੂਰਾ ਸਮਰਥਨ ਕਰਦੇ ਹਾਂ ਭਾਈ ਸਾਹਿਬ ਦਾ ਵੀ ਅਸੀਂ ਪੂਰਾ ਡਟ ਕੇ ਜਿਹੜਾ ਸਾਡੀ ਸਰਪੰਚ ਯੂਨੀਅਨ ਵੱਲੋਂ ਅਸੀਂ ਸਾਥ ਦਿਆਂਗੇ।
ਵਾਹਿ ਖਾਲਸਾ, ਵਾਹਿ ਫਤਿਹ। ਆਪਾਂ ਦੇਖ ਰਹੇ ਹਾਂ ਆਪਣਾ ਟੀਵੀ।